ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ ਆਪਾਂ ਪ੍ਰੀ ਵਿਡਿੰਗ ਸ਼ੂਟਸ ਤੇ ਜਾਂਦੇ ਆ ਉੱਥੇ ਅੱਜ ਕੱਲ ਲੋਕੀਏ ਜੀ ਜਿਆ ਮਸੰਦ ਕਰਦੇ ਫੋਟਾਂ ਖਿਚਾਉਂਦੇ ਆ ਮੈਂ ਕਹ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ ਦੇ ਜਾਂਦੇ ਆ ਸਾਰਾ ਚੀਜ਼ ਮੈਂ ਉੱਥੇ ਹੁੰਦਾ ਜਾਂਦਾ ਰਿਹਾ ਪਿੰਡ ਸਾਡੇ ਬੜਾ ਮਜ਼ਾ ਇੱਕ ਨੰਦ ਜਿਹਾ ਹੁੰਦਾ ਸੀ ਓਹੀ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿ ਯਾਰ ਬੱਚਿਆਂ ਨੂੰ ਵੀ ਨਾਲ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਤਾਂ ਆਪਣੇ ਪਈ ਉਸ ਹਸਾਬ ਦਾ ਪਿੰਡ ਜਿਆ ਟਾਈਪ ਤਿਆਰ ਕਰ ਲਿਆ ਪੁਰਾਣੀ ਮਿੱਟੀ ਦੇ ਕੱਚੀ ਘਰਾਂ ਦੀ ਥਾਂ ਹੁਣ ਸੀਮਿੰਟ ਵਾਲੀਆਂ ਪੱਕੀਆਂ ਕੋਠੀਆਂ ਨੇ ਲੈ ਲਈ ਐ ਤੇ ਘਰ ਵਰਤੇ ਜਾਂਣ ਵਾਲਾ ਸਮਾਨ ਵੀ ਬਦਲ ਚੁੱਕਿਆ ਹੈ ਪਿੰਡਾਂ ਚ ਵੀ ਪੁਰਾਣੀਆਂ ਹਵੇਲੀਆਂ ਵੀ ਵੱਡੇ ਪੱਕੇ ਘਰਾਂ ਜਾਂ ਕੋਠੀਆਂ ਚ ਬਦਲ ਗਈਆਂ ਨੇ ਤੁਹਾਨੂੰ ਦੱਸਦੀ ਕਿ ਇਹ ਨੌਜਵਾਨ ਗੁਰਦਾਸਪੁਰ ਸ਼ਹਿਰ ਦੇ ਬਟਾਲਾ ਦਾ ਗੁਰਪ੍ਰੀਤ ਸਿੰਘ ਹੈ ਜਿਸਨੇ ਬਟਾਲਾ ਸ਼ਹਿਰ ਦੇ ਵਿੱਚ ਇੱਕ ਨਵੀਂ ਹਵੇਲੀ ਬਣਾਈ ਐ ਤੇ ਪੂਰੇ ਦਾ ਪੂਰਾ ਪੁਰਾਣਾ ਪਿੰਡ ਹੀ ਬਸਾ ਲਿਆ ਇੱਕ ਪੁਰਾਤਨ ਹਵੇਲੀ ਵਾਲੀ ਇਮਾਰਤ ਇੱਕ ਕਨਾਲ ਜਗ੍ਹਾ ਦੇ ਵਿੱਚ ਬਣਾਈ ਹੈ ਉੱਥੇ ਹੀ ਪਿੰਡ ਦੀਆਂ ਕੱਚੀ ਗਲੀਆਂ ਪੁਰਾਣੇ ਬਾਜ਼ਾਰ ਦੀ ਦਿਖਵਾਲੀਆਂ ਹੱਟੀਆਂ ਵੀ ਆਪਣੀ ਹਵੇਲੀ ਚ ਬਣਾ ਦਿੱਤੀਆਂ ਨੌਜਵਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਰਿਸ਼ਤੇਦਾਰ ਅਤੇ ਹੋਰ ਲੋਕ ਵੀ ਦੂਰ ਦੁਰਾਡੇ ਆਉਂਦੇ ਨੇ ਤੇ ਫੋਟੋਆਂ ਖਿਚਵਾਉਂਦੇ ਨੇ ਵੀਡੀਓ ਬਣਾਉਂਦੇ ਨੇ ਉਸਨੇ ਕਿਹਾ ਕਿ ਉਸ ਦਾ ਕਿਤਾ ਫੋਟੋਗ੍ਰਾਫਰ ਦਾ ਤੇ ਉਸਨੇ ਇਸੇ ਸ਼ੌਂਕ ਦੇ ਤਹਿਤ ਇਹ ਹਵੇਲੀ ਬਣਾਈ ਹੈ ਗੁਰਪ੍ਰੀਤ ਅਸਲ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ ਆਪਾਂ ਪ੍ਰੀ ਵਿਡਿੰਗ ਸ਼ੂਟਸ ਤੇ ਜਾਂਦੇ ਆ ਉੱਥੇ ਅੱਜ ਕੱਲ ਲੋਕੀਏ ਜੀ ਜੰਮ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ ਫਿਰ ਮੈਂ ਮਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰਾਪਰਟੀ ਪਈ ਸੀ ਮੈਂ ਕਿਹਾ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼ ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ ਬੜਾ ਮਜ਼ਾ ਇੱਕ ਨੰਦ ਜਾਂ ਹੁੰਦਾ ਹੁੰਦਾ ਸੀ ਤੋਂ ਉਹ ਹੀ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਪ੍ਰਾਪਰਟੀ ਪਈ ਹੋ ਸਾਬ ਦਾ ਪਿੰਡ ਜਾਂ ਟਾਈਪ ਤਿਆਰ ਕਰ ਲਿਆ ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ ਹੁਣ ਸਾਡੇ ਕੋਈ ਆਣਗਵਣ ਕੋਈ ਆਉਂਦਾ ਉਹ ਵੀ ਵੇਖਦਾ ਇਹ ਸੀ ਇਹਨੂੰ ਕਿ ਯਾਰ ਪਹਿਲਾਂ ਉਹ ਤੁਹਾਨੂੰ ਵਿਖਾ ਕੇ ਲਈ ਸਾਡੇ ਲੱਗਣਾ ਇੱਕ ਚੀਜ਼ ਬਣੀ ਆ ਪਿੰਡ ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ ਮਤਲਬ ਇੱਕ ਹਵੇਲੀ ਬਣਾਈ ਹੋਈ ਆ ਗਲੀਆਂ ਇਦਾਂ ਜਿਦਾ ਪਿੰਡ ਦੀਆਂ ਗਲੀਆਂ ਪੂਰੀ ਉਹੀ ਮਤਲਬ ਟੇਸਟ ਮੈਨੂੰ ਚਾਹਨਾ ਹੈ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਇਹ ਕਹਿੰਦੇ ਗਿਆਂ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੈ ਆ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ ਸਾਰ ਸਵੇਚੂ ਹਸਾਉਣਾ ਪੁਰਾਣੇ ਮਾਡਲ ਲਾਏ ਆ ਕਿ ਬੰਦਾ ਪੁੱਛੇ ਯਾਰਾ ਕੀ ਚੀਜ਼ ਆ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ ਆਪਣੇ ਔਰ ਲਾਣੇ ਬੜੇ ਔਖੇ ਜੀ ਫਸਨ ਉਹ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ ਜੀ ਕੱਲਿਆਂ ਨੂੰ ਉਹ ਚੀਜ਼ ਫਿਰ ਪੂਰਾ ਪਰਮਾ ਮੈਂ ਸੋਚਿਆ ਜੋ ਹੈ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ ਫਿਰ ਉਹ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲਿਆਂ ਵੀ ਹਾਂ ਚੀਜ਼ ਵੀ ਵਾਕੇ ਪਤਾ ਲੱਗੇ ਕਿ ਉਹੋ ਚੀਜ਼ ਪਿੰਡ ਬੜੀ ਇਕੱਲੇ ਇਕੱਲੇ ਕਿਸੇ ਜਗ੍ਹਾ ਤੋਂ ਪੁੱਛਣਾ ਕਦੀ ਕਿਸੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕਵੈਸਟ ਕਰਕੇ ਵੀ ਲੈ ਰਹੇ ਉਹ ਆਪਾਂ ਆ ਚੀਜ਼ ਤਿਆਰ ਕਰਨ ਲੱਗੇ ਆ ਤੁਸੀਂ ਵੀ ਵ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇਤੀਆਂ। ਕਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣੀਆਂ। ਬਿਲਕੁਲ ਜੀ ਬਿਲਕੁਲ। ਸਾਰਾ ਇਦਾਂ ਹੀ ਹੋਇਆ ਜੀ ਕਈ ਜੇ ਕਈਆਂ ਨੂੰ ਜੇ ਕਿਸੇ ਲਈ ਕਈਆਂ ਤੇ ਉਦਾਂ ਹੀ ਦੇ ਦਿੰਦੇ। ਕਈ ਜਿਹੜੇ ਉਹ ਇਸ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏਸੀ ਲਈ ਲਾਉਣੀ ਆ। ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲੈਂਦੇ ਉਹਨੇ। ਕਿ ਨਹੀਂ ਆਪਾਂ ਇੰਨੇ ਦੀ ਦੇਣੀ ਆ ਜੀ ਇੰਨੇ ਦੀ ਦੇਣੀ ਆ ਫਿਰ ਲੈਣੀ ਹੋਈ। ਮਨ ਨੂੰ ਤਸੱਲੀ ਜੀ ਹੁੰਦੀ ਹੈ। ਬਿਲਕੁਲ ਜੀ ਪੂਰਾ ਸੂਨ ਆਉਂਦਾ ਜੀ ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਵਹੀਦਾ। ਕੇਵਲੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ ਉਹ ਘੋਟੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜਿਆ ਨਹੀਂ ਮਿਲਦਾ ਘੁਟਾਂਜੀ ਹੁਣ ਆਉਂ ਲੱਗਦਾ ਜਿੱਦਾਂ ਘੁਟਾਂਜਾ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇਡਦੇ ਆ ਵੀ ਸਾਰਾ ਕੁਝ ਵਧੀਆ ਉਹ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਸੁੱਟੇ ਹੁੰਦੇ ਵੀ ਦੇਖਦੇ ਸੀ ਬਿਲਕੁਲ ਜੀ ਬਿਲਕੁਲ ਜੀ ਉਹੋ ਹੀ ਚੀਜ਼ ਮੈਂ ਦੇਖਦਾ ਹੁੰਦਾ ਸੀ ਜਾ ਕੇ ਸਾਡੇ ਪਿੰਡ ਆਪਾਂ ਜਾਣਾ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬੱਚੇ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗੱਟ ਸਰੇ ਇਹ ਪੁਰਾਣੇ ਕੀ ਹਾਂ ਆ ਚੀਜ਼ਾਂ ਹੁੰਦੀਆਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਜੇ ਵੇਖ ਸਕਦੇ ਹਾਂ ਕਿ ਨੌਜਵਾਨ ਦੇ ਵੱਲੋਂ ਬਣਾਈ ਹੋਈ ਹਵੇਲੀ ਦੇ ਵਿੱਚ ਸਭ ਕੁਝ ਜੋ ਪੁਰਾਣੇ ਸਮਿਆਂ ਦੇ ਵਿੱਚ ਵਰਤਿਆ ਜਾਂਦਾ ਸੀ ਉਸ ਮੰਨ ਪਿਆ ਹੋਇਆ ਹੈ ਪੁਰਾਣੀ ਸੰਦੂਖ ਪੁਰਾਣੀ ਜੀਵ ਬਹੁਤ ਸਾਰਾ ਵਿਰਾਸਤੀ ਸਮਾਨ ਵੀ ਹੈ ਜਿਸ ਨੂੰ ਵੇਖਣ ਦੇ ਲਈ ਦੂਰੋਂ ਦੂਰੋਂ ਲੋਕ ਆਉਂਦੇ ਨਹੀਂ ਤੇ ਫੋਟੋਆਂ ਖਿੱਚ ਬੰਦੇ ਨੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬ ਲੁੱਕ ਚੈਨਲ